ਸੋ ਘਟਲ ਗੁਰ ਸੇਵੀਏ ਐਹ ਨਿਸ ਸਹਜ ਸੁਭਾਏ ਦਰਸ਼ਨ ਪਰਸ ਐ ਗੁਰੂ ਕੈ ਜਨਮ ਮਰਨ ਦੁਖ ਜਾਏ ਹੋਵ ਸਿਫਤ ਖਸਮ ਦੀ ਨੂਰ ਅਰਸਾ ਪੁਰਸਾ ਤੁਦ ਡਿਠ ਸਟ ਬਾਤਿ ਸ਼ਾ ਮਲ ਜਨਮ ਜਨਮ ਦੀ ਕੱਟੀਐ ਸੱਜਣ ਸੱਚ ਬਾਤਿ ਸ਼ਾ ਸਿਰਨਾਹੰਦ ਜਿਸ ਪਾਸ ਬਹਿਟ ਸੋਹੀਐ ਸਬਨਾਦਿ ਸੋ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ ਸਲੋਕ ਮਨ ਇਛਾ ਦਾਨ ਕਰਨ ਸਰਬਤਰ ਅਸਪੂਰਨਹ ਖੰਡਨੰ ਕਲ ਕਲੇਸਹ ਪ੍ਰਭ ਸਿਮਰਨ ਨਾਨਕ ਨਹ ਦੂਰਨਹ ਮਨ ਇਛਾ ਦਾਨ ਕਰਨ ਸਰਬਤਰ ਅਸਪੂਰਨਹ ਖੰਡਨੰ ਕਲ ਕਲੇਸਹ ਪ੍ਰਭ ਸਿਮਰਨ ਨਾਨਕ ਨਹ ਦੂਰਨਹ ਹਬਰੰਗ ਮਨ ਹੈ ਜਿਸ ਸੰਗ ਤੈ ਸਿਉ ਲਈਏ ਹੋ ਸੋ ਸਹੋ ਬਿੰਦ ਨ ਵਿਸਰੋ ਨਾਨਕ ਜਨ ਸੁੰਦਰ ਰਚਿਆ ਦੇਹੋ ਪਉੜੀ ਜਿਉ ਪ੍ਰਾਨ ਤਨ ਧਨ ਦੀਆ ਦੀਨੇ ਰਸ ਭੋਗ ਗ੍ਰਹ ਮੰਦਰ ਰਥ ਅਸ ਦੀਏ ਰਚ ਭਾਲੇ ਸੰਜੋਗ ਸਤ ਬਨਤਾ ਸਾਜਨ ਸੇਵਕ ਦੀਏ ਪ੍ਰਭ ਦੇਵਨ ਜੋਗ ਹਰਿ ਸਿਮਰਤ ਤਨ ਮਨ ਹਰੇ ਆ ਲਹਜਾ ਹੈ ਵਿਜੋਗ ਸਾਧ ਸੰਗ ਹਰ ਗੁਣ ਰਮ ਹੋ ਬੈਨ ਸੇ ਸਭ ਰੋਗ ਹਰ ਸਿਮਰਤ ਤਨ ਮਨ ਹਰਿਆ ਲਹਜਾ ਹੈ ਵਿਜੋਗ ਸਾਧ ਸੰਗ ਹਰ ਗੁਣ ਰਮ ਹੋ ਬੇਨ ਸੇ ਸਭ ਰੋਗ ਵਾ ਵਾ ਏ ਗੁਰਜੀ ਦਾ ਖਾਲਸਾ ਵਾ ਏ ਗੁਰਜੀ ਕੀ ਫਤਿਹ ਖੁਸ਼ੀਆਂ ਦੇ ਜਗਾਰੇ ਜਾਵੇ ਸੋਨਹਾਰ ਹੋ ਜਾਏ ਰਪੰਤੇ ਖਾਲਸੇ ਦੀ ਦਿਨ ਦਾ ਦਿਨ ਚਾਰ ਹਰਦੀਖਲਾ ਰਖਣੀ ਸੱਚੇ ਪਤਸ਼ਾਹ ਜੀ ਮਹਾਰਾ